ਅਮੂਮਨ ਜਹਾਜ਼ਾਂ ਦੇ ਵਿੱਚ ਅਗਰ ਪਲੇਨ ਦਾ ਜ਼ਿਕਰ ਕਰਿਆ ਜਾਵੇ ਤਾਂ ਬਰਡ ਸਟ੍ਰਾਈਕ, ਪੰਛੀਆਂ ਦਾ ਜਹਾਜ਼ ਦੇ ਇੰਜਨ ਨਾਲ ਟਕਰਾਉਣਾ, ਇਹ ਸਭ ਤੋਂ ਵੱਡੀ ਸਮੱਸਿਆ ਹੈ। ਕੀ ਇਸ ਤੋਂ ਨਿਜਾਤ ਪਾਇਆ ਜਾ ਸਕਦਾ? ਅਗਰ ਇੱਕ ਪੰਛੀ ਜਹਾਜ਼ ਦੇ ਇੰਜਨ ਨਾਲ ਟਕਰਾਉਂਦਾ ਹੈ ਤਾਂ ਉਸ ਦੇ ਨਾਲ ਇੰਜਨ ਬੰਦ ਹੋ ਸਕਦਾ ਹੈ ਤੇ ਸੈਂਕੜੇ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਡਾਕਟਰ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ, ਤੁਸੀਂ ਉਸ ਜਗ੍ਹਾ ਖੜ੍ਹ ਕੇ ਮੈਨੂੰ ਬਰਡ ਸਟ੍ਰਾਈਕ ਕਿਹਾ ਕਿ ਅਗਰ ਬਰਡ ਸਟ੍ਰਾਈਕ ਕਰਦਾ ਤਾਂ ਇੰਜਨ ਫੇਲੀਅਰ ਹੋਊਗਾ।
ਹਾਂ, ਬਿਲਕੁਲ।
ਇਸ ਤੇ ਕੁਝ ਕੰਮ ਹੋਇਆ? ਇਸ ਤੇ ਲੋਕਾਂ ਦੀ ਜ਼ਿੰਦਗੀ ਬਚਾਉਣ ਲਈ ਕੁਝ ਕੀਤਾ ਹੈ?
ਅਸੀਂ ਵੀ ਆਪਣੇ ਲੈਵਲ ਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਆਓ ਤੁਹਾਨੂੰ ਦਿਖਾਈਏ ਇੱਧਰ।
ਜੀ।
ਇਹ ਸਾਡਾ ਹੈ ਪਲਸ ਡੈਟੋਨੇਸ਼ਨ ਇੰਜਨ।
ਕਿਹੜਾ ਇੰਜਨ ਹੈ ਜੀ?
ਪਲਸ ਡੈਟੋਨੇਸ਼ਨ ਇੰਜਨ ਹੈ। ਉਹ ਬਾਕੀ ਸਾਰੇ ਇੰਜਨ ਨਾਲ ਡੀਫਲੈਗਰੇਸ਼ਨ ਹੁੰਦੀ ਹੈ ਨਾਰਮਲ, ਕੈਂਡਲ ਤੇ ਲੈ ਕੇ ਰਾਕੇਟ ਤੱਕ ਸਾਰੀ ਜੋ ਕੰਬਸ਼ਨ ਹੈ, ਡੀਫਲੈਗਰੇਸ਼ਨ ਹੈ। ਉਹਨੂੰ ਕਹਿ ਰਹੇ ਜੈਂਟਲ ਕੰਬਸ਼ਨ। ਇਸ 'ਚ ਹੈ ਵਾਇਲੈਂਟ ਕੰਬਸ਼ਨ। ਜੋ ਅਸੀਂ ਇਸ ਫਿਊਲ ਐਂਡ ਆਕਸੀਡਾਈਜ਼ਰ ਐਡ ਕੀਤਾ, ਉਸ ਤੋਂ ਬਾਅਦ ਸਪਾਰਕ ਆਇਆ, ਕੰਬਸ਼ਨ ਹੋਈ। ਇਸ 'ਚ ਇੱਕ ਡਿਵਾਈਸ ਹੈ ਜੋ ਇਸ ਨੂੰ ਟਰਬੋਲਾਈਜ਼ ਕਰਦਾ ਹੈ, ਸੁਪਰਸੋਨਿਕ ਕੰਬਸ਼ਨ 'ਚ ਕਨਵਰਟ ਕਰਦਾ ਹੈ। ਜਿਸ ਤਰ੍ਹਾਂ ਤੁਸੀਂ ਸਕ੍ਰੈਮਜੈਟ ਇੰਜਨ ਦਾ ਨਾਮ ਸੁਣਿਆ ਹੋਣਾ, ਜੋ HSTD ਵੀ ਆਪਾਂ ਟੈਸਟ ਕੀਤਾ ਨਾ ਪਿੱਛੇ ਹੁਣ ਉਹਦੀ ਰੇਂਜ ਵਧਾਉਣ ਦੀ 100 ਸੈਕਿੰਡ, 130 ਸੈਕਿੰਡ ਦੀ ਗੱਲ ਹੋ ਰਹੀ ਹੈ।
ਜੀ ਜੀ ਜੀ।
ਉਸ ਤਰ੍ਹਾਂ ਫਿਰ ਇਹਦੀ ਕੰਬਸ਼ਨ ਸੁਪਰਸੋਨਿਕ ਹੋ ਜਾਂਦੀ ਹੈ ਤੇ ਇਸ ਚੋਂ ਬਲਾਸਟ ਵੇਵ, ਮਤਲਬ ਸ਼ੌਕ ਵੇਵ ਨਿਕਲਦੀ ਹੈ ਬੜੀ ਹਾਈ ਸਪੀਡ ਤੇ, ਜਿਸ ਦਾ ਮਿਨੀਮਮ ਮੈਕ ਨੰਬਰ 5 15 1563 ਕਿਲੋਮੀਟਰ ਮੀਟਰ ਪਰ ਸੈਕਿੰਡ ਤੋਂ ਇੱਕ ਵੇਵ ਨਿਕਲਦੀ ਹੈ ਔਰ ਪ੍ਰੈਸ਼ਰ ਬਹੁਤ ਹਾਈ ਹੋ ਜਾਂਦਾ ਇਸ ਟਿਊਬ ਦੇ ਵਿੱਚ।
ਮਤਲਬ ਇੱਥੋਂ ਸਟ੍ਰਾਈਕ ਬਹੁਤ ਫਾਸਟ?
ਇੱਥੋਂ ਗੈਸ ਹੀ ਅਸੀਂ ਐਡ ਕਰ ਰਹੇ ਹਾਂ। ਤੁਸੀਂ ਫਿਊਲ ਵੀ ਐਡ ਕਰ ਸਕਦੇ ਹਾਂ, ਏਅਰ ਬਰੀਥਿੰਗ ਵੀ ਇਸ ਨੂੰ ਬਣਾ ਸਕਦੇ ਹਾਂ। ਇਹ ਉਪਰਾਲਾ ਹੈ ਕਿ ਅਸੀਂ ਵਿੰਗ ਦੇ ਅਲੋਂਗ ਸਾਰੇ ਜਗ੍ਹਾ ਮਤਲਬ ਉਹਨੂੰ ਫੁੱਲ ਕਰ ਦਈਏ, ਕੁਛ 60, 65, 70, ਜਿੰਨੇ ਵੀ ਉਹਦੀ ਲੈਂਥ ਹੈ, ਸਾਰੇ 'ਚ ਇਸ ਤਰ੍ਹਾਂ ਦੀ ਟਿਊਬ ਲਗਾ ਦਈਏ ਪੂਰੀ ਪੂਰੀ ਸਪੈਨ ਦੇ ਵਿੱਚ, ਤਾਂ ਬਰਡ ਆਏਗਾ ਤਾਂ ਕੋਈ ਪ੍ਰੋਬਲਮ ਹੀ ਨਹੀਂ। ਅਗਰ ਇੱਕ ਟਿਊਬ ਦੇ ਅੰਦਰ
ਅਗਰ ਮੰਨ ਲਓ ਇੱਥੇ ਆ ਕੇ ਇਹ ਹੁਣ ਇੰਜਨ ਚੱਲ ਰਿਹਾ ਹੈ, ਇਹ ਇਸ ਤੇ ਹਜੇ ਹੋਰ ਕੰਮ ਹੋਣਾ ਕਿੰਨਾ ਬਾਕੀ ਹੈ?
ਕੰਮ ਹਜੇ ਹੋਣਾ ਬਾਕੀ, ਕਿਉਂਕਿ ਇਸ 'ਚ ਟੈਂਪਰੇਚਰ ਕੰਟਰੋਲ ਵਾਲਾ ਇੱਕ ਵਾਈਬ੍ਰੇਸ਼ਨ।
ਇਹ ਸਕਸੈਸਫੁਲ ਹੋ ਸਕਦਾ ਹੈ? ਇਹਦੀ ਲੈਂਥ ਛੋਟੀ ਹੈ।
ਹਾਂ, ਨਹੀਂ, ਇਹ ਬਹੁਤ ਛੋਟਾ ਬਣਾਇਆ ਲੈਬ ਸਕੇਲ, ਇਸ ਦਾ ਡਾਇਮੀਟਰ ਬੜਾ ਹੋ ਸਕਦਾ ਹੈ। 6 ਇੰਚ ਦਾ ਕਰ ਦੋ ਤੁਸੀਂ, 8 ਇੰਚ ਵਾਲੀ ਟਿਊਬ ਲਗਾ ਕੇ, ਠੀਕ ਹੈ, ਵਿੰਗ 'ਚ ਸਾਰੇ ਵਿੰਗ ਤੇ ਲਗਾ ਦਿਓ ਤੇ ਇੱਕ ਬਰਡ ਆਏਗਾ ਤੇ ਪਾਸ ਹੋ ਜਾਏਗਾ ਥਰੂ, ਨੋ ਪ੍ਰੋਬਲਮ।
ਅਗਰ ਬਰਡ ਸਟ੍ਰਾਈਕ ਕਰਦਾ ਤਾਂ ਕੋਈ ਦਿੱਕਤ?
ਕੁਛ ਵੀ ਨਹੀਂ, ਇੱਕ ਟਿਊਬ ਤੇ ਆਏਗਾ ਨਾ, ਬਾਕੀ ਟਿਊਬ ਤਾਂ ਸਾਰੀ ਚੱਲ ਰਹੀ ਹੈ। ਛੋਟਾ ਜਿਹਾ ਇੰਪੈਕਟ ਆਏਗਾ ਔਰ ਬਰਡ ਬਾਹਰ ਚਲਾ ਜਾਏਗਾ ਇਸ ਤੋਂ।
ਆਪਾਂ ਜਿਹੜਾ ਇੰਜਨ ਉੱਥੇ ਦੇਖ ਕੇ ਆਏ ਹਾਂ, ਉਹਦੇ ਵਿੱਚ ਦਿੱਕਤ ਹੈ।
ਉਸ ਤਾਂ ਸਾਰੇ ਬਲੇਡ ਹੈ, because rotate ਹੋ ਰਿਹਾ। ਇਸ 'ਚ ਕੋਈ ਰੋਟੇਟਿੰਗ ਪਾਰਟ ਨਹੀਂ। ਅਸੀਂ ਯੂਜ਼ ਕਰ ਰਹੇ ਹਾਂ ਮੀਥੇਨ, ਹਾਈਡਰੋਜਨ, ਐਸੀਟਿਲੀਨ, ਉਹਦੇ ਨਾਲ ਅਸੀਂ ਟੈਸਟ ਕਰ ਰਹੇ ਹਾਂ ਇਸ ਨੂੰ। ਜਿਹੜਾ ਵੀ ਸਾਡਾ ਬੈਸਟ ਮਾਡਲ ਨਿਕਲੇਗਾ, ਉਹ ਥੋੜਾ ਇਸ 'ਚ ਪ੍ਰੋਜੈਕਟ ਵੀ ਲੈਣਾ ਹੁੰਦਾ ਹੈ, ਕੁਝ ਮਨੀ ਪ੍ਰੋਬਲਮ ਵੀ ਹੁੰਦੀ ਹੈ, ਤਾਂ ਕਰਕੇ ਥੋੜਾ ਸਲੋ, ਨਹੀਂ ਤਾਂ ਫਿਰ ਇਸ 'ਚ ਇੱਕ ਇਹਦਾ ਵਰਸਨ ਹੈ, ਰੋਟੇਟਿੰਗ ਡੈਟੋਨੇਸ਼ਨ।
ਮੇਡ ਇਨ ਇੰਡੀਆ।
ਹਾਂ, ਰੋਟੇਟਿੰਗ ਡੈਟੋਨੇਸ਼ਨ ਹੈ, ਉਹਦੀ ਕੰਟੀਨਿਊਸ ਰੋਟੇਸ਼ਨ ਹੁੰਦੀ ਹੈ। ਉਹ ਚ ਔਰ ਵੀ ਜ਼ਿਆਦਾ ਹਾਈ ਟੈਂਪਰੇਚਰ ਔਰ ਸਾਊਂਡ।
ਇਹ ਅਤੀ ਆਧੁਨਿਕ ਹੈ।
ਅਤੀ ਆਧੁਨਿਕ ਤੇ ਆਲ ਓਵਰ ਵਰਲਡ ਚ ਕੰਮ ਚੱਲ ਰਿਹਾ ਹਲੇ।
ਇਸ ਤੇ?
ਹਾਂ, ਹਜੇ ਬਣਿਆ ਕੋਈ ਵੀ ਨਹੀਂ।
ਹਾਂਜੀ।
ਹਾਂ, ਇੱਕ ਹੁਣੀ ਆਇਆ ਕਿ ਇੱਕ ਜਾਪਾਨ ਨੇ ਥੋੜਾ ਜਿਹਾ ਸਾਊਂਡਿੰਗ ਰਾਕੇਟ ਚ RD use ਕੀਤਾ ਸੀ। ਛੋਟੇ ਛੋਟੇ ਐਗਜ਼ਾਮਪਲਸ ਹੈ, ਜੇ ਪੂਰਾ ਰਨਿੰਗ ਇੰਜਨ ਨਹੀਂ ਬਣਿਆ।
ਅਗਰ ਤੁਸੀਂ ਇਸ ਤੇ ਪ੍ਰੋਪਰ ਵਰਕ ਕਰਦੇ ਹੋ ਤਾਂ ਕਿੰਨੀ ਦੇਰ ਚ ਤਿਆਰ ਹੋ ਜਾਏਗਾ ਇਹ?
ਫੰਡ ਆਣਗੇ ਤਾਂ ਅਸੀਂ ਫਟਾਫਟ ਤਿਆਰ ਕਰ ਦੇਂਗੇ, ਠੀਕ ਹੈ ਨਾ।
ਫਿਰ ਅਗਰ ਫੰਡ ਆਉਂਦੇ ਰਹਿੰਦੇ ਤਾਂ ਕਿੰਨੀ ਕੁ ਦੇਰ ਚ ਤਿਆਰ ਹੋ ਸਕਦਾ?
ਹਾਂਜੀ, ਫਿਰ ਤਾਂ ਅਸੀਂ ਇੱਕ ਸਾਲ 'ਚ ਤਿਆਰ ਵੀ ਕਰ ਸਕਦੇ ਹਾਂ।
ਮਤਲਬ ਆਪਾਂ ਵਰਲਡ ਦੇ ਨਾਲ, ਦੁਨੀਆ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ।
ਹਾਂ, ਇਹਦਾ ਹਜੇ ਟੈਸਟਿੰਗ ਦੀ ਪ੍ਰੋਬਲਮ ਹੈ ਨਾ, ਬੇਸਿਕਲੀ ਏਅਰਕ੍ਰਾਫਟ ਟੈਸਟ ਕਰਨ ਬਾਰੇ। ਉਹਦੇ ਲਈ ਇੱਕ ਇਨਫਰਾਸਟ੍ਰਕਚਰ ਚਾਹੀਦਾ, ਏਅਰਕ੍ਰਾਫਟ ਦੇ ਉੱਪਰ ਲਗਾ ਕੇ ਟੈਸਟ ਕਰਨਾ। ਇਸ ਦੇ ਹੋਰ ਵੀ ਆਪਸ਼ਨਸ ਨੇ, ਹੋਰ ਵੀ ਇਹਦੀਆਂ ਐਪਲੀਕੇਸ਼ਨਸ ਹੈ ਅਦਰਵਾਈਜ਼ ਵੀ, ਉਹਦੇ ਉੱਪਰ ਵੀ ਅਸੀਂ ਕੰਮ ਕਰ ਰਹੇ ਹਾਂ।
ਪਰ you think ਪੋਜ਼ਿਟਿਵ ਨਾ, ਤੁਸੀਂ ਪੋਜ਼ਿਟਿਵ ਹੋ।
ਹਾਂ, ਪੋਜ਼ਿਟਿਵ। ਅਸੀਂ ਇਸ ਲਈ ਸਟਾਰਟ ਕੀਤਾ ਸੀ ਕਿ ਇੱਕ ਵਾਰ ਉਹ ਫੇਸਬੁੱਕ 'ਤੇ ਵੀ ਆਇਆ ਸੀ, ਆ ਪੈਕ ਲਗਾਏਗਾ ਵਿਮਾਨ, ਪਰ ਉਹ ਮੈਨੇ ਕਿਉਂਕਿ ਬੜਾ ਹਾਈ ਐਕਸਪੈਕਟੇਸ਼ਨ ਵਾਲਾ ਸੀ ਤਾਂ ਉਸ 'ਤੇ ਮੈਂ ਕੋਈ ਰਿਐਕਟ ਨਹੀਂ ਕੀਤਾ ਬੇਸਿਕਲੀ।
ਹਾਂ ਹਾਂ ਹੂੰ
ਕੋਈ ਇਸ ਤਰ੍ਹਾਂ ਤੁਹਾਡੇ ਵਰਗੇ ਕੋਈ ਰਿਪੋਰਟਰ ਆਏ ਸੀ, ਉਹਨਾਂ ਨੇ ਗੱਲ ਕਰੀ ਤਾਂ ਉਹਨਾਂ ਨੇ ਕਾਫੀ ਹਾਈਲਾਈਟ ਕਰਕੇ ਪ੍ਰਿੰਟ ਕਰ ਦਿੱਤਾ ਸੀ।
ਹੂੰ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਡਾਕਟਰ ਸਾਹਿਬ।
ਹਾਂਜੀ।
ਤਾਂ ਬਿਲਕੁਲ ਭਾਰਤ ਇਸ ਵੇਲੇ ਅਤੀ ਆਧੁਨਿਕ ਤਰੀਕੇ ਦੇ ਨਾਲ ਕੰਮ ਕਰ ਰਿਹਾ, ਦੁਨੀਆ ਦੇ ਨਾਲ ਅਸੀਂ ਚੱਲ ਰਹੇ ਹਾਂ, ਦੁਨੀਆ ਤੋਂ ਪਿੱਛੇ ਨਹੀਂ ਹੈਗੇ। ਕਹਿੰਦੇ ਅਗਰ ਪ੍ਰੋਪਰਲੀ ਹਰ ਚੀਜ਼ ਸਹੀ ਸਿਸਟਮ ਤਰੀਕੇ ਦੇ ਨਾਲ ਮੁਹੱਈਆ ਹੁੰਦੀ ਰਹੇ ਤਾਂ ਇੱਕ ਸਾਲ ਦੇ ਵਿੱਚ ਇਹ ਇੰਜਨ ਤਿਆਰ ਕੀਤਾ ਜਾਂਦਾ ਹੈ। ਹੁਣ ਪੰਛੀਆਂ ਤੋਂ ਖਤਰਾ ਨਹੀਂ ਹੋ ਸਕਦਾ। ਅਗਰ ਬਰਡ ਸਟ੍ਰਾਈਕ ਹੁੰਦੀ ਹੈ ਤਾਂ ਥੂ ਨਿਕਲ ਜਾਏਗੀ, ਕਿਉਂਕਿ ਅਗਰ ਜਿਸ ਤਰ੍ਹਾਂ ਦੀ ਇੰਜਨ ਦੇਖ ਕੇ ਆਏ ਆਪਾਂ, ਜਿਸ ਤਰ੍ਹਾਂ ਦੇ ਇੰਜਨ ਹੁਣ ਚੱਲਦੇ ਨੇ, ਅਗਰ ਪੰਛੀ ਟਕਰਾਉਂਦੇ ਨੇ ਤਾਂ ਇੰਜਨ ਫੇਲੀਅਰ ਹੋਣ ਦਾ ਬਹੁਤ ਖਤਰਾ ਹੈ। ਪਰ ਜਿਹੜਾ ਇਹ ਅਤੀ ਆਧੁਨਿਕ ਇੰਜਨ ਤਿਆਰ ਕੀਤਾ ਜਾ ਰਿਹਾ ਹੈ, ਇਸ ਦੇ ਨਾਲ ਇਹ ਖਤਰਾ ਖਤਮ ਹੋ ਜਾਏਗਾ। ਜ਼ਰੂਰਤ ਹੈ ਇਨਫਰਾਸਟ੍ਰਕਚਰ ਨੂੰ ਬਿਲਡ ਅਪ ਕਰਨ ਦੀ। ਕਹਿੰਦੇ ਅਗਰ ਟਾਈਮ ਸਿਰ ਹਰ ਚੀਜ਼ ਮੁਹੱਈਆ ਹੁੰਦੀ ਰਹੇ ਤਾਂ ਇੱਕ ਸਾਲ ਦੇ ਵਿੱਚ ਇਸ ਦੀ ਟੈਸਟਿੰਗ ਹੋ ਸਕਦੀ ਹੈ। ਤਾਂ ਭਾਰਤ ਬਹੁਤ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ, ਅਸੀਂ ਦੁਨੀਆ ਦੇ ਨਾਲ ਚੱਲ ਰਹੇ ਹਾਂ। ਹੁਣ ਲਗਾਤਾਰ ਖਤਰੇ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਜਦੋਂ ਅਸੀਂ ਹਵਾ ਦੇ ਵਿੱਚ ਉੱਡਦੇ ਹਾਂ ਸੈਂਕੜੇ ਲੋਕਾਂ ਨੂੰ ਲੈ ਕੇ, ਤਾਂ ਮਾਰਜਨ ਆਫ ਐਰਰ ਬਹੁਤ ਘੱਟ ਹੋਣਾ ਚਾਹੀਦਾ ਹੈ ਦੁਰਘਟਨਾ ਦਾ। ਤਾਂ ਬਰਡਸ ਤੋਂ ਬਚਣ ਦੇ ਲਈ, ਪੰਛੀਆਂ ਦੀ ਸਟ੍ਰਾਈਕ ਤੋਂ ਬਚਣ ਦੇ ਲਈ ਇਹ ਹੁਣ ਅਤੀ ਆਧੁਨਿਕ ਇੰਜਨ ਤਿਆਰ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।